ਬਾਦਲ ਗਰੁੱਪ ਦੀ ਜਿਹੜੀ ਪੋਜੀਸ਼ਨ ਹੈ, ਉਹ ਸੁਧਰਨ ਦੀ ਵਜ੍ਹਾ ਤੁਸੀਂ ਕੀ ਮੰਨਦੇ ਹੋ ਤੇ ਜਿਹੜੇ ਮਨਦੀਪ ਸਿੰਘ ਖਾਲਸਾ ਹਰਾਂ ਦੀ ਹਾਰ ਦਾ ਵੱਡਾ ਕਾਰਨ ਹੈ ਜਿਹੜਾ, ਉਹ ਤੁਸੀਂ ਕੀ ਮੰਨਦੇ ਹੋ ਕਿ ਇੰਨਾ ਗੈਪ ਕਿਉਂ ਹੋ ਗਿਆ?
ਦੇਖੋ, ਮੈਨੂੰ ਲੱਗਦਾ ਕਿ ਇਹ ਇੱਕ ਤਾਂ ਦੇਖੋ ਪੁਰਾਣਾ ਜਿਹੜਾ ਹੈਗਾ ਇਲਾਕਾ, ਇਹ ਪੰਥਕ ਇਲਾਕਾ ਕਹਿ ਸਕਦੇ ਹੈਗੇ। ਅਕਾਲੀ ਦਲ ਬਾਦਲ ਦਾ ਜਾਂ ਅਕਾਲੀ ਦਲ ਦਾ ਬਹੁਤ ਵੱਡਾ ਸਟਰੋਂਗ ਹੋਲਡ ਸ਼ੁਰੂ ਤੋਂ ਹੀ ਰਿਹਾ ਹੈ। ਮੈਨੂੰ ਲੱਗਦਾ ਕਿ ਸ਼ਾਇਦ ਸਭ ਤੋਂ ਵੱਡਾ ਸਟਰੋਂਗ ਹੋਲਡ ਜਿਹੜਾ ਇਤਿਹਾਸਕ ਤੌਰ ਤੇ ਪਿਛਲੇ 40 ਸਾਲ ਤੋਂ ਸੀਗਾ, ਉਹ ਤਰਨਤਾਰਨ ਸੀਗਾ। ਤਰਨਤਾਰਨ ਦੀ ਉਹ ਸੀਟ ਹੈ, ਜੇ ਆਪਾਂ ਲੋਕ ਸਭਾ ਸੀਟ ਦੇਖੀਏ ਤਾਂ ਤਰਨਤਾਰਨ ਦੀ ਲੋਕ ਸਭਾ ਸੀਟ ਜਿਹੜੀ ਹੁਣ ਖਡੂਰ ਸਾਹਿਬ ਜਿਹਦਾ ਨਾਮ ਹੈਗਾ, ਇਸ ਇਲਾਕੇ 'ਚ ਅਕਾਲੀ ਦਲ ਨੇ 1980 ਦੇ ਵਿੱਚ ਉਸ ਵੇਲੇ ਵੀ ਜਿੱਤਿਆ ਜਦੋਂ ਬਾਕੀ 12 ਸੀਟਾਂ ਜਿਹੜੀਆਂ ਹੈਗੀਆਂ ਪੰਜਾਬ ਦੀਆਂ ਉਹ ਲੋਕ ਸਭਾ ਦੀਆਂ ਹਾਰ ਚੁੱਕੀ ਹਾਰੀ ਹੈ। ਉਸ ਤੋਂ ਇਲਾਵਾ 99 ਚ ਵੀ ਆਪਾਂ ਦੇਖਿਆ ਕਿ ਅਕਾਲੀ ਦਲ ਇਹ ਸੀਟ ਨੂੰ ਜਿਹੜਾ ਹੈਗਾ ਸੇਵ ਕਰਨ ਦੇ ਵਿੱਚ ਕਾਮਯਾਬ ਰਿਹਾ। ਸੋ ਇੱਕ ਤਰੀਕੇ ਨਾਲ ਇੱਥੇ ਪੰਥਕ ਜਿਹੜਾ ਹੈਗਾ ਆਧਾਰ ਤਾਂ ਡੈਫੀਨਿਟਲੀ ਹੈਗਾ, ਅਕਾਲੀ ਦਲ ਦਾ ਵੋਟ ਬੈਂਕ ਕਾਫੀ ਹੈਗਾ। ਦੂਸਰੀ ਗੱਲ ਮੈਨੂੰ ਲੱਗਦਾ ਕਿ ਇਸ ਏਰੀਏ ਦੇ ਵਿੱਚ ਡਿਵੈਲਪਮੈਂਟ ਵੀ ਕਾਫੀ ਹੋਈ ਹੈਗੀ ਐਂਡ ਲੋਕ ਹੁਣ ਜਦੋਂ ਕੰਪੇਅਰ ਕਰਦੇ ਆ ਪਰਫਾਰਮੈਂਸ ਆਮ ਆਦਮੀ ਪਾਰਟੀ ਦੀ, ਕਾਂਗਰਸ ਦੀ ਤੇ ਅਕਾਲੀ ਦਲ ਦੀ, ਤੇ ਉਹ ਉਹਨਾਂ ਨੂੰ ਇੱਕ ਤਰੀਕੇ ਨਾਲ ਦੁਬਾਰਾ ਬਾਦਲ ਸਾਹਿਬ ਦਾ ਨਾਮ, ਜਦੋਂ ਅਸੀਂ ਗਰਾਊਂਡ ਤੇ ਗਏ ਸੀਗੇ ਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਪੋਜ਼ਿਟਿਵਲੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ, ਸੁਖਬੀਰ ਸਿੰਘ ਬਾਦਲ ਉਹਨਾਂ ਦਾ ਨਾਮ ਜਿਹੜਾ ਹੈਗਾ ਪੋਜ਼ਿਟਿਵਲੀ ਲੈ ਰਹੇ ਸੀਗੇ। ਉਹ ਕੁਝ ਐਡਵਾਂਟੇਜ, ਹਿਸਟੋਰੀਕਲ ਐਡਵਾਂਟੇਜ ਸੀਗੀ। ਇਸ ਤੋਂ ਇਲਾਵਾ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦੀ ਇਮੇਜ ਵੀ ਜਿਵੇਂ ਰਿਵਾਈਵ ਹੋਈ ਹੁਣ ਪਿਛਲੇ ਕੁਝ ਸਮੇਂ ਤੋਂ, ਖਾਸ ਕਰਕੇ ਹੜ੍ਹਾਂ ਦੌਰਾਨ ਜਿਸ ਤਰੀਕੇ ਦੇ ਨਾਲ ਉਹ ਲਗਾਤਾਰ ਲੋਕਾਂ ਨੂੰ ਜਿਹੜੇ ਹੈਗੇ ਆ ਉਹਨਾਂ ਦੀ ਹੈਲਪ ਕਰਦੇ ਦਿਖਾਈ ਦਿੰਦੇ ਹੈਗੇ ਆ, ਉਹਦਾ ਵੀ ਕੁਝ ਅਸਰ ਜਿਹੜਾ ਹੈਗਾ ਉਹ ਲੋਕਾਂ ਦੇ ਵਿੱਚ ਦਿਖਾਈ ਦਿੱਤਾ ਹੈਗਾ। ਤੇ ਇੱਕ ਮੇਰਾ ਲੋਕਲ ਫੈਕਟਰ ਵੀ, ਜਿਸ ਤਰ੍ਹਾਂ ਜਿਹੜਾ ਕੈਂਡੀਡੇਟ ਹੈਗਾ ਆਜ਼ਾਦ ਗਰੁੱਪ ਦੇ ਜਿਹੜੇ ਮੈਡਮ ਪ੍ਰਿੰਸੀਪਲ ਜਿਹੜੇ ਇਹਨਾਂ ਨੇ ਖੜੇ ਕੀਤੇ ਸੀ, ਉਹਨਾਂ ਦਾ ਚੰਗਾ ਆਧਾਰ ਸੀਗਾ। ਉਸ ਆਜ਼ਾਦ ਗਰੁੱਪ ਦਾ 40-50 ਪਿੰਡਾਂ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਆਧਾਰ ਸੀਗਾ, ਉਹਨਾਂ ਦੇ ਸਰਪੰਚ ਸੀਗੇ, ਤੇ ਉਹ ਆਪਾਂ ਨੂੰ ਇਲੈਕਸ਼ਨ ਦੇ ਵਿੱਚ ਖਾਸ ਕਰਕੇ ਜਿਹੜੀ ਬਾਰਡਰ ਬੈਲਟ ਉਹਦੇ ਵਿੱਚ ਬੜਾ ਕਲੀਅਰਲੀ ਦਿਖਾਈ ਦਿੱਤਾ। ਪਹਿਲੇ ਆਪਾਂ ਤਿੰਨ ਚਾਰ ਰਾਊਂਡ ਦੇਖੇ ਆ ਕਿ ਪਹਿਲੇ ਤਿੰਨਾਂ ਰਾਊਂਡਾਂ ਦੇ ਵਿੱਚ ਅਕਾਲੀ ਦਲ ਦੀ ਲੀਡ ਸੀਗੀ। ਸੋ ਉਹਨਾਂ ਦਾ ਜਿਹੜਾ ਮੀਆਂਪੁਰ ਪਿੰਡ ਆ, ਉਹਦੇ ਆਲੇ ਦੁਆਲੇ ਜਿਹੜੇ ਉੱਪਰਲੇ ਗੰਡੀਵਿੰਡ ਇਲਾਕਾ ਹੈਗਾ, ਕਸੇਲ ਆ, ਉਸ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਵੋਟ ਜਿਹੜੀ ਹੈਗੀ ਆ ਅਕਾਲੀ ਦਲ ਨੂੰ ਪਈ ਆ। ਸੋ ਇੱਕ ਮੈਨੂੰ ਲੱਗਦਾ ਇੱਕ ਕੁਝ ਲੋਕਲ ਹਾਲਾਤ ਅਕਾਲੀ ਦਲ ਦੇ ਹੱਕ ਦੇ ਵਿੱਚ ਸੀਗੇ, ਕੁਝ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਹਿਸਟੋਰੀਕਲ ਡਿਵੈਲਪਮੈਂਟ ਜਿਹੜੀ ਉਹਨਾਂ ਨੇ ਉਹ ਕੀਤੀ, ਇੱਕ ਰੀਸੈਂਟਲੀ ਜਿਹੜੀ ਉਹਨਾਂ ਦੀ ਇਮੇਜ ਜਿਹੜੀ ਉਹ ਰਿਵਾਈਵ ਹੋਈ ਹੈ, ਤੇ ਇੱਕ ਪੁਰਾਣਾ ਅਕਾਲੀ ਦਲ ਦਾ ਸਟਰੋਂਗ ਹੋਲਡ ਕਰ, ਮੈਨੂੰ ਲੱਗਦਾ ਕੁਝ ਕਾਰਨ ਸੀਗੇ ਜਿਸ ਕਰਕੇ ਅਕਾਲੀ ਦਲ ਜਿਹੜਾ ਹੈਗਾ ਇੱਥੇ ਵਧੀਆ ਪਰਫਾਰਮ ਕਰ ਰਿਹਾ। ਜਿਹੜਾ ਤੱਕ ਦੂਜਾ ਸਵਾਲ ਹੈਗਾ ਬਿਲਕੁਲ ਚ ਤੁਸੀਂ ਜਿਹੜਾ ਗੱਲ ਕੀਤੀ ਹੋਣਾਂ ਬਾਰੇ, ਹਾਂਜੀ, ਉਹ ਨਾਰਮਲੀ ਦੇਖੋ ਇਹ ਅਸੀਂ ਜਦੋਂ ਲੋਕਾਂ ਦੇ ਵਿੱਚ ਗੱਲ ਕਰਦੇ ਆ, ਗੱਲ ਕੀਤੀ ਹੈਗੀ ਆ, ਤੇ ਉਹ ਜਿਹੜਾ ਦਿਖਾਈ ਦਿੱਤਾ ਗਰਾਊਂਡ ਦੇ ਵਿੱਚ, ਉਹ ਪਿਛਲੇ ਇਲੈਕਸ਼ਨ ਜਿਹੜੇ ਅੰਮ੍ਰਿਤਪਾਲ ਵਾਲੇ ਇਲੈਕਸ਼ਨ ਸੀ ਉਹਦੇ ਨਾਲੋਂ ਕਾਫੀ ਡਿਫਰੈਂਸ।
ਜੀ, ਮਨਦੀਪ ਸਿੰਘ
ਪਿਛਲੇ ਅੰਮ੍ਰਿਤਪਾਲ ਦੇ ਇਲੈਕਸ਼ਨ ਦੇ ਵੇਲੇ ਜਿਹੜੇ ਇਵਨ ਟ੍ਰੈਡੀਸ਼ਨਲ ਅਕਾਲੀ ਜਿਹੜੇ ਕਾਡਰ ਸੀਗਾ ਜਾਂ ਕਾਂਗਰਸ ਕਾਡਰ ਵੀ ਸੀਗਾ, ਜਿਹੜੇ ਉਹਨਾਂ ਦੇ ਲੋਕਲ ਜਿਹੜੇ ਪਿੰਡ ਲੈਵਲ ਦੇ ਲੀਡਰ ਸੀਗੇ, ਪੰਚ ਸਰਪੰਚ, ਉਹਨਾਂ ਨੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਬੂਥ ਨਹੀਂ ਲਾਏ ਸੀ ਤੇ ਇੱਕ ਤਰ੍ਹਾਂ ਦੀ ਬਹੁਤ ਵੱਡੀ ਵੇਵ ਅੰਮ੍ਰਿਤਪਾਲ ਉਹਨਾਂ ਦੇ ਹੱਕ ਦੇ ਵਿੱਚ ਸੀਗੀ। ਐਤਕੀ ਉਸ ਤਰ੍ਹਾਂ ਦੀ ਜਿਹੜੀ ਹੈਗੀ ਆ ਵੇਵ ਜਿਹੜੀ ਹੈਗੀ ਆ ਉਹ ਦਿਖਾਈ ਨਹੀਂ ਦਿੱਤੀ। ਜਿਹੜੀਆਂ ਪਾਰਟੀਆਂ ਦਾ ਟ੍ਰੈਡੀਸ਼ਨਲ ਕਾਡਰ ਸੀ ਉਹ ਆਪਣੀਆਂ ਪਾਰਟੀਆਂ ਦੇ ਵਿੱਚ ਵਾਪਸ ਚਲਾ ਗਿਆ। ਤੇ ਮਨਦੀਪ ਸਿੰਘ ਉਹਨਾਂ ਦੀ ਵੱਡੀ ਪ੍ਰੋਬਲਮ ਇਹ ਸੀਗੀ ਕਿ ਉਹਨਾਂ ਦੇ ਕੋਲ ਇੱਕ